ਧਨਾਸਰੀ ਮਹੱਲਾ ਤੀਜਾ। ਕਾਚਾ ਧਨ ਸੰਚੇ ਮੂਰਖ ਗਵਾਰ, ਮਨਮੁਖ ਭੁਲੇ ਅੰਧ ਗਵਾਰ। ਵਿਖਿਆ ਕੇ ਧਨ ਸਦਾ ਦੁਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਸਾਚਾ ਧਨ ਗੁਰਮਤਿ ਪਾਏ, ਕਾਚਾ ਧਨ ਫੁਨ ਆਵੇ ਜਾਏ। ਰਹਾ ਮਨਮੁਖ ਭੁਲੇ ਸਭ ਮਰੇ ਗਵਾਰ, ਭਵ ਜਲ ਡੂਬੇ ਨਰ ਵਾਰ ਨ ਪਾਰ। ਸਤਿਗੁਰ ਭੇਟੇ ਪੂਰੇ ਭਾਗ, ਸਾਚ ਰਤੇ ਅਹਨਿਸ ਬੈਰਾਗ। ਚਉ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ, ਪੂਰੇ ਭਾਗ ਹਰਿ ਨਾਮ ਸਮਾਣੀ। ਸਿਧ ਸਾਧਕ ਤਰਸੇ ਸਭ ਲੋਏ, ਪੂਰੇ ਭਾਗ ਪ੍ਰਾਪਤ ਹੋਏ। ਸਭ ਕੇ ਸਾਚਾ ਸਾਚਾ ਹੈ ਸੋਏ, ਉਤਮ ਬ੍ਰਹਮ ਪਛਾਣੇ ਕੋਏ। ਸਚ ਸਾਚਾ ਸਚ ਆਪ ਦ੍ਰਿੜਾਏ, ਨਾਨਕ ਆਪੇ ਵੇਖੈ ਆਪੇ ਸਚ ਲਾਏ। ਨਾਨਕ ਆਪੇ ਵੇਖੇ ਆਪੈ ਸਚ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ ਗੁਰ ਸਵਾਰੀ ਸਤ ਸੰਗਤ, ਸ੍ਰੇਸ਼ਟ ਭਾਗ ਨੇ ਧੰਨਤਾ ਦੇ ਯੋਗ ਹੋ ਜੋ ਅੰਮ੍ਰਿਤ ਵੇਲੇ ਗੁਰੂ ਦਰ ਨਤਮਸਤਕ ਹੋ ਰਹੇ ਹੋ। ਅੱਜ ਦਾ ਪਾਵਨ ਪਵਿੱਤਰ ਜੋ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ, ਸ਼ਬਦ ਦੇ ਵਿੱਚ ਮਹਾਰਾਜ ਨੇ ਸੱਚੇ ਧਨ ਅਤੇ ਕੱਚੇ ਧਨ ਬਾਰੇ ਸੰਸਾਰ ਨੂੰ ਸੇਧ ਦਿੱਤੀ ਹੈ ਕਿ ਭਲਿਆ ਜਿਸ ਧਨ ਨੂੰ ਤੂੰ ਕਤਰ ਕਰਦਾ, ਦਿਨ ਰਾਤ ਤੇਰੀ ਦੌੜ ਲੱਗੀ ਹੋਈ, ਕਹਿੰਦੇ ਉਸ ਕੱਚੇ ਧਨ ਨੇ ਤੇਰਾ ਸਾਥ ਨਹੀਂ ਦੇਣਾ। ਸਾਥ ਤੇਰਾ ਪਰਮਾਤਮਾ ਦੇ ਨਾਮ ਸੱਚੇ ਧਨ ਨੇ ਦੇਣਾ। ਰਹਾਉ ਵਾਲੀਆਂ ਤੁਕਾਂ ਦੇ ਵਿੱਚ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਸਮਝਾਉਣਾ ਕਰਦੇ ਨੇ। ਮਹਾਰਾਜ ਕਹਿੰਦੇ ਗੁਰੂ ਦੀ ਮੱਤ ਜਿਸ ਨੇ ਗ੍ਰਹਿਣ ਕੀਤੀ ਉਹ ਸੱਚੇ ਧਨ ਨੂੰ ਇਕੱਤਰ ਕਰਦੇ ਨੇ। ਜਿਨ੍ਹਾਂ ਨੇ ਗੁਰਮਤਿ ਗ੍ਰਹਿਣ ਕੀਤੀ ਉਹ ਸੱਚੇ ਧਨ ਨੂੰ ਇਕੱਤਰ ਕਰਦੇ ਨੇ। ਪਰ ਕਹਿੰਦੇ ਜਿਨ੍ਹਾਂ ਨੇ ਕੱਚਾ ਧਨ ਇਕੱਤਰ ਕੀਤਾ, ਕਹਿੰਦੇ ਉਹ ਕੱਚਾ ਧਨ ਕਦੇ ਆ ਗਿਆ ਤੇ ਕਦੇ ਚਲਾ ਗਿਆ, ਸਥਿਰ ਨਹੀਂ, ਟਿਕਣ ਵਾਲਾ ਨਹੀਂ ਹੈ ਕੱਚਾ ਧਨ। ਰਹਾਉ ਵਾਲੀਆਂ ਤੁਕਾਂ ਵਿੱਚ ਬਖਸ਼ਿਸ਼ ਕਰਦੇ ਨੇ। ਸਾਚਾ ਧਨ ਗੁਰਮਤਿ ਪਾਏ, ਕਾਚਾ ਧਨ ਫੁਨ ਆਵੇ ਜਾਏ। ਰਹਾਉ। ਕੱਚਾ ਧਨ ਕਦੇ ਬੰਦਿਆ ਤੇਥੋਂ ਆ ਜਾਏਗਾ, ਖੁਸ਼ ਹੋ ਜਾਏਗਾ, ਜਦੋਂ ਚਲਾ ਗਿਆ ਤਾਂ ਫਿਰ ਰੋਣ ਲੱਗ ਪਏਗਾ। ਪਰ ਮਹਾਰਾਜ ਕਹਿੰਦੇ ਤੂੰ ਨਾਮ ਰੂਪੀ ਸੱਚੇ ਧਨ ਨੂੰ ਇਕੱਤਰ ਕਰਨਾ ਕਰ। ਕੱਚਾ ਧਨ ਉਹੀ ਕਰਦੇ ਨੇ ਜਿਹੜੇ ਮਨ ਪਿੱਛੇ ਲੱਗੇ ਨੇ, ਕੇਵਲ ਤੇ ਕੇਵਲ ਮਹਾਰਾਜ ਆਖਦੇ ਨੇ ਹਨੇਰੇ ਵਿੱਚ ਡੁੱਬੇ ਹੋਏ ਨੇ, ਭੁੱਲੇ ਹੋਏ ਨੇ, ਭਟਕੇ ਹੋਏ ਨੇ, ਜਿਹੜੇ ਜ਼ਹਿਰ ਰੂਪੀ ਧਨ ਨੂੰ ਇਕੱਤਰ ਕਰਦੇ ਨੇ। ਪਰ ਬੰਦਿਆ ਯਾਦ ਰੱਖੀਂ, ਇਹ ਕੱਚਾ ਧਨ ਤੇਰੇ ਨਾਲ ਨਹੀਂ ਜਾਣਾ, ਤੇਰਾ ਸਾਥ ਨਹੀਂ ਦੇਣਾ। ਬਾਰ-ਬਾਰ ਗੁਰਬਾਣੀ ਦੇ ਵਿੱਚ ਬਾਰ-ਬਾਰ ਪਾਤਸ਼ਾਹ ਨੇ ਸਮਝਾਉਣਾ ਕੀਤਾ, ਬੰਦਿਆ ਜਿਹੜੀ ਚੀਜ਼ ਨੇ ਸਾਥ ਜਾਣਾ ਹੋਏ, ਜਿਨ ਸਾਥ ਨਿਭਣਾ ਹੋਏ, ਉਹਨੂੰ ਤਾਂ ਤੂੰ ਇਕੱਤਰ ਕਰ। ਜਿਹੜਾ ਕੱਚਾ ਧਨ ਹੈ, ਜਿਹੜਾ ਜ਼ਹਿਰ ਰੂਪੀ ਧਨ ਹੈ, ਜਿਨ ਤੈਨੂੰ ਦੁੱਖ ਹੀ ਦੇਣੇ ਨੇ, ਜਿਨ ਤੇਰਾ ਸਾਥ ਨਹੀਂ ਦੇਣਾ, ਜਿਨ ਤੇਰਾ ਸਾਥ ਛੱਡ ਜਾਣਾ, ਕਹਿੰਦੇ ਤੂੰ ਉਸ ਨੂੰ ਇਕੱਤਰ ਕਰ ਰਿਹਾ। ਮਹਾਰਾਜ ਕਹਿੰਦੇ ਤੂੰ ਭਟਕਣਾ ਦੇ ਵਿੱਚ ਹੈ, ਹਨੇਰੇ ਦੇ ਵਿੱਚ ਹੈ। ਕਾਚਾ ਧਨ ਸੰਚੇ ਮੂਰਖ ਗਵਾਰ, ਮਨਮੁਖ ਭੁੱਲੇ ਅੰਧ ਗਵਾਰ। ਵਿਖਿਆ ਕੇ ਤਨ ਸਦਾ ਦੁੱਖ ਹੋਏ। ਜ਼ਹਿਰ ਰੂਪੀ ਧਨ ਤੋਂ ਸਦਾ ਹੀ ਤੈਨੂੰ ਦੁੱਖ ਹੀ ਪ੍ਰਾਪਤ ਹੋਏਗਾ, ਸੁੱਖ ਦੀ ਆਸ ਨਾ ਲਾਈਂ ਇਸ ਤੋਂ। ਤੂੰ ਆਖੇ ਮੇਰੇ ਕੋਲ ਧਨ ਆ ਗਿਆ, ਪੈਸਾ ਆ ਗਿਆ, ਬੜਾ ਸੁੱਖ ਪ੍ਰਾਪਤ ਹੋ ਗਿਆ। ਮਹਾਰਾਜ ਕਹਿੰਦੇ ਸੁੱਖ ਜਿਹੜਾ ਥੋੜ੍ਹੇ ਦਿਨਾਂ ਦਾ ਹੈ।
ਜਿਹੜਾ ਸਦੀਵੀ ਸੁੱਖ ਹੈ ਪ੍ਰਾਪਤ ਤਾਂ ਉਹ ਕਰਨਾ ਸੀ ਬੰਦਿਆ। ਦਿਨ ਤੇਰਾ ਹੰਕਾਰ ਦੂਰ ਕਰਨਾ, ਤੇਰੀ ਮੈਲ ਨੂੰ ਦੂਰ ਕਰਨਾ, ਉਹ ਕਿਹੜਾ ਸੀ? ਮਹਾਰਾਜ ਕਹਿੰਦੇ ਭਾਈ ਉਹ ਜਿਹੜਾ ਧਨ ਸੀ ਉਹ ਸੱਚਾ ਧਨ ਸੀ, ਉਹਨੂੰ ਇਕੱਤਰ ਕਰਨ ਵਾਸਤੇ ਤੈਨੂੰ ਗੁਰਬਾਣੀ ਨਾਲ ਜੁੜਨਾ ਪੈਣਾ ਸੀ। ਚਹੁ ਜੁਗ ਮੇ ਅੰਮ੍ਰਿਤ ਸਾਚੀ ਬਾਣੀ, ਪੂਰੇ ਭਾਗ ਹਰ ਨਾਮ ਸਮਾਣੀ। ਸ੍ਰੇਸ਼ਟ ਭਾਗ ਹੋਣ, ਚੰਗੇ ਭਾਗ ਹੋਣ, ਤਾਂ ਕਿਤੇ ਆਖਦੇ ਨੇ ਅੰਮ੍ਰਿਤ ਰੂਪੀ ਬਾਣੀ ਦੀ ਪ੍ਰਾਪਤ ਹੁੰਦੀ ਹੈ। ਜਦੋਂ ਬਾਣੀ ਨਾਲ ਸਾਂਝ ਪੈ ਗਈ, ਨਾਮ ਨਾਲ ਬੰਦਿਆ ਤੂੰ ਜੁੜ ਗਿਆ, ਮਾਲਕ ਦੇ ਨਾਮ ਦੇ ਨਾਲ, ਕਹਿੰਦੇ ਗੁਰਬਾਣੀ ਸੁਣ ਮੈਲ ਗਵਾਏ, ਸਹਿਜੇ ਹਰ ਨਾਮ ਮਨ ਵਸਾਏ। ਜਦੋਂ ਗੁਰਬਾਣੀ ਨੂੰ ਵਸਾਏਗਾ, ਗੁਰਬਾਣੀ ਨੂੰ ਸੁਣਨਾ ਕਰੇਗਾ, ਗੁਰਬਾਣੀ ਨੂੰ ਵਿਚਾਰਨਾ ਕਰੇਗਾ, ਗੁਰਬਾਣੀ ਅਨੁਸਾਰ ਚੱਲੇਗਾ, ਗੁਰਬਾਣੀ ਅਨੁਸਾਰ ਆਪਣਾ ਜੀਵਨ ਬਣਾਵੇਗਾ, ਗੁਰਬਾਣੀ ਦੀ ਗੱਲ ਮੰਨਣਾ ਕਰੇਗਾ, ਭਾਵ ਕਿ ਗੁਰਮਤਿ, ਕਹਿੰਦੇ ਗੁਰਬਾਣੀ ਸੁਣ ਮੈਲ ਗਵਾਏ, ਸਾਰੀ ਮੈਲ ਤੇਰੀ ਦੂਰ ਹੋ ਜਾਏਗੀ, ਹਿਰਦਾ ਤੇਰਾ ਪਵਿੱਤਰ ਹੋ ਜਾਏਗਾ। ਪਵਿੱਤਰ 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 ਪੁਨੀਤ, ਤੇਰਾ ਹਿਰਦਾ ਪਵਿੱਤਰ ਹੋ ਜਾਏਗਾ, ਸਾਫ਼ ਹੋ ਜਾਏਗਾ। ਸਮਾਜ ਆਦਨ ਭਰ ਜਿਹੜੇ ਮਨਮੁਖ ਨੇ ਉਹ ਕੇਵਲ ਕੱਚੇ ਧਨ ਨੂੰ ਇਕੱਤਰ ਕਰਦੇ ਨੇ। ਮਹਾਰਾਜ ਕਹਿੰਦੇ ਐ ਬੰਦਿਆ, ਇਸ ਧਨ ਨੇ ਤੇਰਾ ਸਾਥ ਨਹੀਂ ਦੇਣਾ। ਹੁਣ ਯਾਦ ਰੱਖਣਾ, ਜਿਸ ਬੰਦੇ ਕੋਲ ਬੇਸ਼ੁਮਾਰ ਧਨ ਹੋਵੇ, ਜਿਹਦੇ ਕੋਲ ਬੇਅੰਤ ਧਨ ਹੋਵੇ, ਜਿਹਦੇ ਕੋਲ ਪਤਾ ਨਹੀਂ ਕਿਤਨੀ ਕੁ ਜ਼ਮੀਨ ਹੋਏ, ਜਿਹਦੇ ਨੇ ਆਪਣਾ ਬੈਂਕ ਬੈਲੈਂਸ ਪਤਾ ਨਹੀਂ ਕਿਤਨਾ ਕੁ ਰੱਖਿਆ ਹੋਵੇ, ਜਿਹਦਾ ਕੋਈ ਹਿਸਾਬ ਹੀ ਨਾ ਹੋਏ, ਪਰ ਜਾਣਾ ਉਹਨੂੰ ਵੀ ਉਹੀ ਸੀੜ੍ਹੀ 'ਤੇ ਪੈਣਾ ਜਿੱਥੇ ਬਾਕੀ ਸੰਸਾਰ ਜਾ ਰਿਹਾ। ਰਾਹ ਉਹੀ ਹੈ, ਜਾਣਾ ਉੱਥੇ ਹੀ ਹੈ, ਹਰੇਕ ਨੂੰ ਅਗਨ ਭੇਂਟਾ ਉਸੇ ਤਰੀਕੇ ਨਾਲ ਹੋਣੀ ਹੈ। ਹਾਂ, ਜੇ ਤੋਂ ਜ਼ਿਆਦਾ ਪੈਸਾ ਹੋਏਗਾ ਉਹਨਾਂ ਦੀਆਂ ਲੱਕੜਾਂ ਚੰਦਨ ਦੀਆਂ ਆ ਜਾਣਗੀਆਂ, ਇਸ ਤੋਂ ਵੱਧ ਤਾਂ ਹੋਏਗਾ ਕੁਛ ਨਹੀਂ, ਪਰ ਨਿਕਲਣੀ ਚੰਦਨ ਦੀ ਲੱਕੜ ਵਿੱਚੋਂ ਵੀ ਅੱਗ ਹੀ ਹੈ, ਅੱਗ ਦਾ ਰੂਪ ਉਹੀ ਰਹੇਗਾ। ਚਾਹੇ ਕਿਸੇ ਪ੍ਰਕਾਰ ਦੀ ਲੱਕੜੀ ਲਿਆ ਕੇ ਆਪਣਾ ਸੰਸਕਾਰ ਕਰ ਲਾ, ਉਹ ਕੋਈ ਮਾਇਨੇ ਨਹੀਂ ਰੱਖੇਗਾ। ਚਾਹੇ ਜਿਤਨੇ ਮਰਜ਼ੀ ਅਤਰ ਛਿੜਕ ਲਾ, ਜਿਤਨੇ ਮਰਜ਼ੀ ਸੁਗੰਧੀ, ਜਿਤਨੇ ਮਰਜ਼ੀ ਸੁਗੰਧਿਤ ਜਿਹੜੀਆਂ ਹਨ ਚੀਜ਼ਾਂ ਆਪਣੇ ਉੱਤੇ ਪਵਾ ਲਈ, ਪਰ ਇਹਨਾਂ ਦੇ ਨਾਲ ਕੋਈ ਫਾਇਦਾ ਨਹੀਂ ਹੋਏਗਾ। ਕਰ ਸਕਦਾ ਹੈ ਤੂੰ, ਜਿੱਥੇ ਤੂੰ ਜਾ ਰਿਹਾ, ਲੰਘ ਰਿਹਾ, ਤੂੰ ਸੋਨੇ ਦੀਆਂ ਮੋਹਰਾਂ ਵਿਛਾ ਦੇ, ਧਨ ਦੌਲਤ ਵਿਛਾ ਦੇ, ਪਰ ਬੰਦਿਆ ਤੈਨੂੰ ਪੈਣਾ ਉਸੇ ਥਾਂ 'ਤੇ ਪੈਣਾ ਜਿੱਥੋਂ ਹਰੇਕ ਜੀਵ ਦਾ ਅੰਤ ਸਮਾਂ ਆ ਜਾਂਦਾ, ਜਿੱਥੇ ਹਰੇਕ ਜੀਵ ਨੇ ਜਾ ਕੇ ਸੌਣਾ ਹੈ। ਉਸ ਵੇਲੇ ਤੈਨੂੰ ਉਠਾਉਣਾ ਵੀ ਕਿਸੇ ਨੇ ਨਹੀਂ। ਕਬੀਰ ਸਾਹਿਬ ਦਾ ਇਹ ਹਵਾਲਾ ਦਿੰਦੇ ਨੇ, ਕਬੀਰ ਸੁਤਾ ਕਿਆ ਕਰੇ, ਜਾਗ ਰੋਏ ਭੈ ਦੁਖ, ਜਾ ਕਾ ਬਾਸਾ ਗੋਰ ਮੈਂ ਸੋ ਕਿਉ ਸੋਵੇ ਸੁਖ। ਜਿਹਦਾ ਵਾਸਾ ਹੀ ਕਬਰਾਂ ਦੇ ਵਿੱਚ ਹੈ, ਐ ਬੰਦਿਆ ਤੂੰ ਕਿਉਂ ਸੁੱਤਾ ਹੋਇਆ? ਜਿਤਨੀ ਦੇਰ ਤੱਕ ਤੇਰੇ ਪ੍ਰਾਣ ਨੇ, ਸਵਾਸ ਨੇ, ਤੇਰਾ ਸਰੀਰ ਚੱਲ ਰਿਹਾ, ਬੰਦਿਆ ਤੂੰ ਨਾਮ ਜਪ ਸਕਦਾ, ਪਰ ਤੂੰ ਉਹ ਵੀ ਸਮਾਂ ਸੌਂ ਕੇ ਗੁਜ਼ਾਰ ਦਿੱਤਾ। ਤਾਂ ਕਬੀਰ ਸਾਹਿਬ ਆਖਦੇ ਨੇ, ਬੰਦਿਆ ਇੱਕ ਦਿਨ ਤਾਂ ਸੌਣਾ ਹੀ ਹੈ। ਇੱਕ ਦਿਨ ਸੋਵਣ ਹੋਏਗੋ ਲਾਂਬੇ ਗੋਡ ਪਸਾਰ। ਕਹਿੰਦੇ ਸਿੱਧੀਆਂ ਲੱਤਾਂ ਤਾਣ ਕੇ ਪੈ ਜਾਣਾ ਤਾਂ ਤੈਨੂੰ ਉਠਾਉਣਾ ਵੀ ਕਿਸੇ ਨੇ ਨਹੀਂ। ਬੰਦਿਆ ਰੱਜ ਰੱਜ ਆਪਣੀ ਨੀਂਦ ਪੂਰੀ ਕਰੀ। ਜਿਤਨਾ ਮਰਜ਼ੀ ਸ਼ੋਰ ਸ਼ਰਾਬਾ ਹੋਵੇ ਤੂੰ ਨਹੀਂ ਉੱਠਦਾ, ਜਿਤਨਾ ਮਰਜ਼ੀ ਰੌਲਾ ਰੱਪਾ ਹੋਵੇ ਤੂੰ ਨਹੀਂ ਉੱਠੇਗਾ, ਜਿਤਨੇ ਮਰਜ਼ੀ ਪਰਿਵਾਰ ਦੇ ਮੈਂਬਰ ਆ ਕੇ ਤੈਨੂੰ ਆਵਾਜ਼ਾਂ ਮਾਰੀ ਜਾਣ, ਚਾਹੇ ਤੇਰੇ ਕੰਨਾਂ ਦੇ ਵਿੱਚ ਸਪੀਕਰ ਪਾ ਦੇਣ, ਐ ਬੰਦਿਆ ਤੂੰ ਤਾਂ ਵੀ ਨਹੀਂ ਉੱਠੇਗਾ। ਇੱਕ ਦਿਨ ਸੋਵਨ ਹੋਏਗੋ ਲਾਂਬੇ ਗੋਡ ਪਸਾਰ। ਕਹਿੰਦੇ ਸਿੱਧੀਆਂ ਤਾਣ ਕੇ ਪੈ ਜਾਣਾ, ਫਿਰ ਇਹ ਸਰੀਰ ਨੇ ਵੀ ਹਿੱਲਣਾ ਨਹੀਂ। ਉਦੋਂ ਨਹੀਂ ਤੂੰ ਕਹੇਗਾ ਭਾਈ ਮੈਨੂੰ ਸਰਾਣਾ ਚਾਹੀਦਾ, ਮੈਨੂੰ ਲੋਈ ਚਾਹੀਦੀ, ਮੈਨੂੰ ਦਰੀ ਚਾਹੀਦੀ, ਮੈਨੂੰ ਚਾਦਰ ਚਾਹੀਦੀ, ਮੈਨੂੰ ਬਿਸਤਰਾ ਚਾਹੀਦਾ, ਮੈਨੂੰ ਬਸਤਰ ਚਾਹੀਦੇ। ਜੋ ਤੇਰੇ ਉੱਤੇ ਦੇ ਦਿੱਤਾ, ਕਹਿੰਦੇ ਹਨ ਉਹਦੇ ਨਾਲ ਹੀ ਤੂੰ ਸੁੱਤਾ ਰਹੇਗਾ, ਮੁੜ ਕੇ ਉੱਠੇਗਾ ਹੀ ਨਹੀਂ। ਇਸ ਕਰਕੇ ਬੰਦਿਆ ਤੂੰ ਤਾਂ ਰੋਜ਼ਾਨਾ ਪਰਮਾਤਮਾ ਦਾ ਧੰਨਵਾਦ ਕਰ। ਪਤਾ ਨਹੀਂ ਅੱਜ ਤੈਨੂੰ ਰੱਬ ਨੇ ਸਵਾਸ ਦਿੱਤੇ ਨੇ, ਭਲਕੇ ਤੂੰ ਉੱਠਣਾ ਕਿ ਨਹੀਂ ਉੱਠਣਾ। ਰੱਬ ਦਾ ਤਾਂ ਰੋਜ਼ਾਨਾ ਹੀ ਧੰਨਵਾਦ ਕਰਨਾ ਚਾਹੀਦਾ, ਕਿਉਂਕਿ ਜਦੋਂ ਬੰਦਾ ਸੁੱਤਾ ਹੈ ਨਾ, ਸੁੱਤਾ ਹੋਇਆ ਬੰਦਾ ਮਰੇ ਦੇ ਸਮਾਨ ਹੈ। ਆਪ ਜੀ ਨੂੰ ਪਤਾ ਹੀ, ਸੁੱਤਾ ਹੋਇਆ ਮਰੇ ਦੇ ਸਮਾਨ ਹੀ। ਸੁੱਤੇ ਹੋਏ ਨੂੰ ਸੁਪਨਾ ਆ ਜਾਏ, ਸੁਪਨੇ ਦੇ ਵਿੱਚ ਉਹਦੀ ਮੌਤ ਤੇ ਬਣ ਜਾਏ, ਜਦੋਂ ਉੱਠਦਾ ਹੈ ਤਾਂ ਇੱਕੋ ਵਾਰੀ ਝਟਕਾ ਲੱਗਦਾ ਕਿ ਭਲਿਆ ਮੈਂ ਤਾਂ ਮਰਨ ਹੀ ਲੱਗਾ ਸੀ, ਮੇਰੀ ਤਾਂ ਜਾਨ ਨਿਕਲਣ ਲੱਗੀ ਸੀ, ਸ਼ੁਕਰ ਇਹ ਸੀਗਾ ਇਹ ਸੁਪਨਾ।
ਨਰਪਤ ਏਕ ਸਿੰਘਾਸਨ ਸੋਇਆ ਸੁਪਨੇ ਭਇਆ ਭਿਖਾਰੀ, ਅਸ਼ਤ ਰਾਜ ਬਿਸ਼ਰਤ ਦੁਖ ਪਾਇਆ ਸੋ ਗਤ ਭਈ ਹਮਾਰੀ। ਰਵਿਦਾਸ ਜੀ। ਬੰਦਾ ਆਖਦਾ ਹੈ, ਰੱਬਾ ਸ਼ੁਕਰ ਹੈ ਸੁਪਨਾ ਸੀ, ਕਿਤੇ ਸੱਚ ਨਹੀਂ ਸੀ। ਪਰ ਬੰਦਿਆ ਯਾਦ ਰੱਖੀਂ, ਤੂੰ ਸੁਪਨੇ ਦੇ ਵਿੱਚ ਜਦੋਂ ਨੀਂਦ ਆ ਗਈ ਸੁੱਤਾ ਹੈ, ਤੂੰ ਮਰੇ ਦੇ ਸਮਾਨ ਹੈ। ਕਿਤਨਾ ਚੰਗਾ ਹੋਵੇ ਜੇ ਤੂੰ ਉੱਠ ਗਿਆ ਹੈ ਤਾਂ ਤੂੰ ਮਾਲਕ ਦਾ ਸ਼ੁਕਰਾਨਾ ਕਰ। ਤਾਈਓ ਤਾਂ ਮੇਰੇ ਪਾਤਸ਼ਾਹ ਨੇ ਆਖਿਆ ਸੀ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ। ਕਹਿੰਦੇ ਉੱਠਦਿਆਂ ਸਾਰੇ ਹੀ ਰੱਬ ਦੇ ਨਾਮ ਨੂੰ ਚੇਤੇ ਕਰੇ। ਹੁਣ ਚੇਤੇ ਕਿਸ ਤਰ੍ਹਾਂ ਕਰਨਾ? ਜਿਸ ਥਾਂ ਤੇ ਤੂੰ ਵਿਰਾਜਮਾਨ ਹੈ, ਜਦੋਂ ਜਾਗ ਖੁੱਲੀ ਉੱਠਦੇ ਸਾਰ ਮੱਝ ਆਖਦੇ ਹਨ, ਭਲਕੇ ਉੱਠ ਹਰ ਨਾਮ ਧਿਆਵੇ। ਮੱਝ ਕਹਿੰਦੇ ਨਾਲ ਹੀ ਰੱਬ ਦੇ ਨਾਮ ਦੇ ਵਿੱਚ ਜੁੜ ਜਾਏ, ਸ਼ੁਕਰਾਨਾ ਕਰੇ ਕਿ ਮਾਲਕ ਆ ਜਿਹੜੀ ਰੈਣ ਆ ਰਾਤ ਆਈ ਹੈ ਤੇਰੇ ਭਾਣੇ ਅੰਦਰ ਬਤੀਤ ਹੋਈ। ਮਹਾਰਾਜ ਦਿਨ ਚੜ੍ਹਿਆ ਹੈ, ਅੰਮ੍ਰਿਤ ਵੇਲਾ ਹੋਇਆ ਹੈ, ਪਾਤਸ਼ਾਹ ਆਪਣੇ ਭਾਣੇ ਵਿੱਚ ਬਤੀਤ ਕਰਨਾ, ਕਿਉਂਕਿ ਸਾਧ ਸੰਗਤ ਸਾਨੂੰ ਸਵਾਸ ਦੇ ਰਿਹਾ ਹੈ, ਸਾਡੇ ਸਵਾਸ ਚੱਲ ਰਹੇ, ਪ੍ਰਮਾਤਮਾ ਦਾ ਮਿਹਰ ਭਰਿਆ ਹੀ ਹੱਥ ਹੈ ਸਿਰ ਤੇ ਕਿ ਪ੍ਰਮਾਤਮਾ ਤੇਰੇ ਨਾਲ ਹੈ। ਜਦੋਂ ਸਵਾਸ ਨਿਕਲ ਗਏ ਉਸ ਵੇਲੇ ਸਾਰੀ ਜੀਵਨ ਦੀ ਕਹਾਣੀ ਸਮਾਪਤ ਹੋ ਜਾਣੀ। ਉੱਠਦਿਆਂ ਸਾਰ ਮੱਝ ਆਖਦਿਆਂ ਨੇ, ਭਲਿਆ ਰੱਬ ਦੇ ਨਾਮ ਨੂੰ ਧਿਆਉਣਾ ਕਰ, ਰੱਬ ਦੇ ਨਾਮ ਨੂੰ ਜਪਣਾ ਕਰੇ। ਕੋਈ ਵਾਹਿਗੁਰੂ ਜਪ ਲਏ, ਕੋਈ ਰਾਮ, ਕੋਈ ਹਰੀ, ਜਿਹੜਾ ਵੀ ਕੋਈ ਜਪਦਾ ਹੈ ਨਾਮ ਆਪਣੇ ਇਸ਼ਟ ਦਾ, ਜਿਹੜਾ ਉਹਦੇ ਗੁਰੂ ਪੀਰ ਨੇ ਉਹਨੂੰ ਦਿੱਤਾ। ਮੱਝ ਕਹਿੰਦੇ ਉੱਠਦੇ ਸਾਰ ਰੱਬ ਦੇ ਨਾਮ ਨੂੰ ਜਪਣਾ ਕਰ। ਕਿਤੇ ਇਹ ਨਹੀਂ ਆਖਿਆ ਕਿ ਤੂੰ ਵਾਹਿਗੁਰੂ ਧਿਆਉਣਾ ਹੈ। ਵੈਸੇ ਵਾਹਿਗੁਰੂ ਦਾ ਨਾਮ ਪਰਮਾਤਮਾ ਅਕਾਲ ਪੁਰਖ ਹੀ ਹੈ। ਮਹਾਰਾਜ ਆਖਦੇ ਨੇ ਭਲਕੇ ਉੱਠ ਹਰ ਨਾਮ ਧਿਆਵੇ। ਹਰ ਦਾ ਭਾਵ ਇੱਥੇ ਪਰਮਾਤਮਾ ਅਕਾਲ ਪੁਰਖ। ਇੱਥੇ ਇੱਕ ਧਰਮ ਦੀ ਗੱਲ ਨਹੀਂ ਕੀਤੀ ਮੇਰੇ ਮਾਲਕ ਨੇ, ਇੱਕ ਧਰਮ ਦੀ ਗੱਲ ਨਹੀਂ ਕੀਤੀ, ਕਿਸੇ ਇੱਕ ਨੂੰ ਨਹੀਂ ਸਮਝਾਇਆ ਜਾ ਰਿਹਾ, ਪੂਰੀ ਕਾਇਨਾਤ ਨੂੰ, ਪੂਰੀ ਦੁਨੀਆ ਨੂੰ ਮਹਾਰਾਜ ਆਖਦੇ ਹਨ ਕਿ ਭਲਿਓ ਜੇਕਰ ਮਾਲਕ ਦੀ ਰਹਿਮਤ ਹੋਈ ਹੈ, ਦਿਨ ਚੜ੍ਹਿਆ ਹੈ, ਮਹਾਰਾਜ ਕਹਿੰਦੇ ਮਾਲਕ ਦੇ ਨਾਮ ਨੂੰ ਜਪਣਾ ਕਰੀ, ਫਿਰ ਧਿਆਈ ਕਿਤਨਾ, ਭਲਕੇ ਉੱਠ ਹਰ ਨਾਮ ਧਿਆਵੇ। ਭਲਕੇ ਤੋਂ ਭਾਵ ਤੜਕੇ ਸਾਰ ਅੰਮ੍ਰਿਤ ਵੇਲੇ। ਪਰ ਮਾਫ ਕਰਨਾ ਕਿ ਆਖਦੇ ਨੇ ਸਾਡੇ ਕੋਲ ਅੰਮ੍ਰਿਤ ਵੇਲੇ ਉੱਠੇ ਹੀ ਨਹੀਂ ਹੁੰਦਾ। ਹੁਣ ਉੱਥੇ ਫਿਰ ਗੁਰੂ ਪਾਤਸ਼ਾਹ ਦਾ ਕਸੂਰ ਥੋੜ੍ਹੀ ਹੈ।
ਗੁਰੂ ਪਾਤਸ਼ਾਹ ਦਾ ਕਸੂਰ ਨਹੀਂ। ਹੁਣ ਕਿਸੇ ਨੂੰ ਨੌਕਰੀ ਮਿਲਣੀ ਹੋਵੇ, ਉਹਦਾ ਸਮਾਂ ਹੋਵੇ ਸਵੇਰੇ 9 ਵਜੇ ਦਾ, ਤਾਂ ਅਸੀਂ ਕਿੰਨੇ ਵਜੇ ਪਹੁੰਚਦੇ ਆ ਉੱਥੇ? ਅਸੀਂ 7 ਵਜੇ ਉੱਥੇ ਬਹਿ ਜਾਂਗੇ ਜੀ ਜਾ ਕੇ, ਕਿ ਕਿਤੇ ਟਾਈਮ ਨਾ ਲੰਘ ਜਾਏ। ਹੁਣ ਜਿਹੜਾ ਬੰਦਾ ਪਹੁੰਚਿਆ ਹੀ ਉੱਥੇ 11 ਵਜੇ, ਉਹਦਾ ਕੀ ਕਰੇਗਾ? ਉੱਥੇ ਤਾਂ ਲੱਭਣਾ ਹੀ ਕੁਛ ਨਹੀਂ। ਉਹਨਾਂ ਨੇ ਆਖਣਾ ਭਾਈ ਸਮਾਂ ਤਾਂ 9 ਵਜੇ ਤੋਂ 10 ਵਜੇ ਤੱਕ ਸੀ, ਹੁਣ 11 ਵਜੇ ਤੂੰ ਆ ਗਿਆ, ਹੁਣ ਤਾਂ ਸਮਾਂ ਹੀ ਹੈ ਨਹੀਂ। ਇਸੇ ਤਰ੍ਹਾਂ ਮਹਾਰਾਜ ਆਖਦੇ ਨੇ ਮਾਲਕ ਨੂੰ ਮਿਲਣ ਦਾ ਸਮਾਂ ਬੰਦਿਆ, ਪਰਮਾਤਮਾ ਨੂੰ ਯਾਦ ਕਰਨਾ ਸਭ ਤੋਂ ਵਧੀਆ ਵੇਲਾ ਉਹ ਹੈ ਅੰਮ੍ਰਿਤ ਵੇਲਾ। ਉਹਦਾ ਗੁਰਬਾਣੀ 'ਚ ਮਹਾਰਾਜ ਨੇ ਕਿਤੇ ਨਹੀਂ ਆਖਿਆ ਕਿ ਭਾਈ ਹੋਰ ਸਮੇਂ ਤੂੰ ਰੱਬ ਦੇ ਨਾਮ ਨੂੰ ਧਿਆ ਨਹੀਂ ਸਕਦਾ। ਮਹਾਰਾਜ ਕਹਿੰਦੇ ਜਿਹੜਾ ਵੇਲੇ ਤੈਨੂੰ ਪਰਮਾਤਮਾ ਉਹ ਵੇਲਾ ਕੋ ਹੋਂ ਬਲ ਜਾਉ ਜਿਤ ਮੇਰਾ ਮਨ ਜਪੇ ਹਰਿ ਨਾਉ। ਮਹਾਰਾਜ ਕਹਿੰਦੇ ਉਸ ਸਮੇਂ ਤੋਂ ਮੈਂ ਬਲਿਹਾਰ ਜਾਂਦਾ ਹਾਂ ਜਿਸ ਸਮੇਂ ਪਰਮਾਤਮਾ ਦਾ ਨਾਮ ਚੇਤਾ ਆ ਜਾਏ। ਮਹਾਰਾਜ ਨੇ ਅੰਮ੍ਰਿਤ ਵੇਲਾ ਕਿਉਂ ਲਿਆ? ਅੰਮ੍ਰਿਤ ਵੇਲੇ ਤੋਂ ਭਾਵ ਹੈ ਕਿ ਉਸ ਵੇਲੇ ਕੋਈ ਫੁਰਨਾ ਨਹੀਂ ਆਏਗਾ, ਕੋਈ ਵਿਸ਼ੇ ਵਿਕਾਰਾਂ ਵਿੱਚ ਮਨ ਨਹੀਂ ਦੌੜੇਗਾ, ਮਨ ਦੀ ਦੌੜ ਜਿਹੜੀ ਹੈ ਖਤਮ ਹੋ ਜਾਂਦੀ ਹੈ। ਇਸ ਕੇ ਮਹਾਰਾਜ ਆਖਦੇ ਨੇ ਉੱਠਦੇ ਸਾਰ ਤੂੰ ਰੱਬ ਦੇ ਨਾਮ ਨੂੰ ਧਿਆਏਗਾ ਤਾਂ ਮਨ ਤੇਰਾ ਟਿਕੇਗਾ। ਪਰ ਉਹ ਗੱਲ ਵੱਖਰੀ ਹੈ, ਜਦੋਂ ਬੰਦਾ ਨਾਮ ਨੂੰ ਜਪਦਾ ਹੈ ਤਾਂ ਮਨ ਟਿਕਦਾ ਹੀ ਨਹੀਂ। ਸਹੀ ਮਾਇਨੇ 'ਚ ਬੰਦਾ ਆਪੇ ਅੰਦਰ ਝਾਤ ਮਾਰੇ, ਕਿਤੇ ਅੰਮ੍ਰਿਤ ਵੇਲੇ ਉੱਠੇ, ਉੱਠਦਿਆਂ ਸਾਰ ਹੀ ਰੱਬ ਦੇ ਨਾਮ ਨੂੰ ਜਪੇ, 5-10 ਮਿੰਟ ਜਿੰਨਾ ਸਮਾਂ ਵੀ ਜਪੇ, ਤਾਂ ਜੇਕਰ ਜਪਦੇ ਜਪਦੇ 5 ਮਿੰਟ ਵੀ ਮਨ ਟਿਕ ਗਿਆ, ਉੱਥੇ ਹਾਜ਼ਰ ਹੈ, ਜੋ ਕਹਿ ਰਹੇ ਹਾਂ ਮੁਖ ਤੋਂ ਉਹਨੂੰ ਮਨ ਸੁਣ ਰਿਹਾ, ਸਮਝ ਲੈਣਾ ਮਨ ਟਿਕਿਆ ਹੋਇਆ। ਜੇਕਰ ਜਪਦੇ ਜਪਦੇ ਪਤਾ ਨਹੀਂ ਮਨ ਚਲਾ ਕਿੱਥੇ ਗਿਆ, ਫਿਰ ਵਾਪਸ ਲਿਆਂਦਾ, ਇਹਦਾ ਮਤਲਬ ਕਿ ਮਨ ਸਾਡਾ ਟਿਕਿਆ ਹੀ ਨਹੀਂ ਅਜੇ, ਮਨ ਸਾਡਾ ਟਿਕਿਆ ਹੀ ਨਹੀਂ। ਅਸੀਂ ਜਿਤਨਾ ਮਰਜ਼ੀ ਆਖੀ ਜਾਈਏ ਕਿ ਮਨ ਟਿਕਿਆ। ਬਾਣੀ ਪੜ੍ਹ ਰਹੇ ਹਾਂ, ਬਾਣੀ ਪੜ੍ਹਦਿਆਂ ਪੜ੍ਹਦਾ ਕਰਦੇ ਤਾਂ ਨਿਤਨਮ ਪਏ ਹਾਂ, ਮਨ ਦੀ ਦੌੜ ਬਾਹਰ ਭੱਜ ਗਿਆ, ਫਿਰ ਵਾਪਸ ਆਏ ਹਾਂ, ਫਿਰ ਧਿਆਨ ਦਿੱਤਾ, ਪੜ੍ਹਦੇ ਤਾਂ ਜਪਜੀ ਸਾਹਿਬ ਪਏ ਹਾਂ, ਪੜ੍ਹਦੇ ਪੜ੍ਹਦੇ ਅੱਧਾ ਪਾਠ ਹੋ ਗਿਆ, ਪਤਾ ਫਿਰ ਨਾ ਲੱਗਿਆ, ਉੱਧਰੋਂ ਸਮਾਪਤੀ ਹੋ ਗਈ, ਪਤਾ ਫਿਰ ਨਾ ਲੱਗਿਆ, ਇੱਧਰੋਂ ਨਿਤਨੇਮ ਦੀ ਸਮਾਪਤੀ ਹੋ ਗਈ, ਪਤਾ ਫਿਰ ਨਾ ਲੱਗਿਆ, ਮੁਖ ਤੋਂ ਪੜ੍ਹੀ ਜਾ ਰਹੇ ਹਾਂ ਪਰ ਮਨ ਹਾਜ਼ਰ ਨਹੀਂ। ਤਾਈਓ ਤਾਂ ਮਹਾਰਾਜ ਨੇ ਕਾਜੀ ਨੂੰ ਤੇ ਨਵਾਬ ਨੂੰ ਸਮਝਾਇਆ, ਭਲਿਓ ਜੇ ਮਨ ਹਾਜ਼ਰ ਨਹੀਂ ਪਰ ਨਮਾਜ਼ ਕੇ ਨਾਲ ਪੜ੍ਹਾਂ। ਗੁਰੂ ਨਾਨਕ ਪਾਤਸ਼ਾਹ ਜੇ ਮਨ ਹੀ ਤੁਹਾਡਾ ਹਾਜ਼ਰ ਨਹੀਂ ਸੀ, ਮੁਖ ਤੋਂ ਤਾਂ ਪੜ੍ਹ ਰਹੇ ਸਨ, ਪਰ ਤੁਹਾਡਾ ਸਰੀਰ ਵੀ ਹਾਜ਼ਰ ਸੀ, ਮਨ ਹਾਜ਼ਰ ਨਹੀਂ ਸੀ। ਮਹਾਰਾਜ ਕਹਿੰਦੇ ਮਨ ਕਰਕੇ ਕਿਤੇ ਨਮਾਜ਼ ਪੜ੍ਹਦੇ ਤਾਂ ਮੈਂ ਖੜ੍ਹਾ ਤੁਹਾਡੇ ਕੋਲ ਬਹਿ ਜਾਣਾ ਸੀ, ਇਸ ਕਰਕੇ ਮੈਂ ਪਰਾਂ ਹੀ ਹੋ ਗਿਆ ਕਿ ਭਲਿਓ ਮਨ ਤਾਂ ਤੁਹਾਡਾ ਹੈ ਹੀ ਨਹੀਂ। ਇੱਕ ਤਾਂ ਕਾਬਲ ਦੇ ਵਿੱਚੋਂ ਘੋੜੇ ਖਰੀਦਣ ਗਿਆ, ਦੂਜੇ ਦਾ ਧਿਆਨ ਬਸ਼ੇਰੀ ਵੱਲ ਕਿ ਕਿਤੇ ਖੂਹ ਤੇ ਨਾ ਡਿੱਗ ਜਾਏ। ਕਹਿਣ ਤੋਂ ਭਾਵ ਇਹ ਗੁਰੂ ਪਾਤਸ਼ਾਹ ਨੂੰ ਤਨ ਦੇ ਨਾਲ ਮਨ ਦੀ ਹਾਜ਼ਰੀ ਵੀ ਜ਼ਰੂਰੀ ਹੈ। ਸੋ ਇਸ ਕਰਕੇ ਜਦੋਂ ਅੰਮ੍ਰਿਤ ਵੇਲਾ ਹੋਇਆ, ਮਹਾਰਾਜ ਕਹਿੰਦੇ ਭਲਕੇ ਉੱਠ ਹਰ ਨਾਮ ਧਿਆਵੇ। ਕਹਿੰਦੇ ਉੱਠਦਿਆਂ ਸਾਰੇ ਹੀ ਰੱਬ ਦੇ ਨਾਮ ਨੂੰ ਜਪਣਾ ਪ੍ਰਾਰੰਭ ਕਰਦੇ, ਕਿਉਂ ਤੇਰਾ ਮਨ ਨਾ ਕਿਤੇ ਭਟਕ ਜਾਏ। ਤਾਂ ਦੂਸਰੇ ਪਾਸੇ ਪਾਤਸ਼ਾਹ ਦਾ ਹੀ ਬਚਨ ਹੈ, ਮਹਾਰਾਜ ਕਹਿੰਦੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਗਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਦੂਜੇ ਪਾਸੇ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਫਰਮਾਨ ਕਰਦੇ ਨੇ, ਰਹਿਮਤ ਕਰਦੇ ਨੇ। ਮਹਾਰਾਜ ਕਹਿੰਦੇ ਅੰਮ੍ਰਿਤ ਵੇਲਾ ਉੱਠਿਆ, ਪਹਿਲੋਂ ਇਸ਼ਨਾਨ ਕਰ, ਤੇਰਾ ਸਰੀਰ ਮਨ ਸਾਫ਼ ਹੋਏ। ਕਹਿੰਦੇ ਉਹਦੇ ਵਾਸਤੇ ਤੂੰ ਮਨ ਨੂੰ ਸਾਫ਼ ਕਰਨ ਵਾਸਤੇ ਫਿਰ ਬਾਣੀ ਤੇ ਇਸ਼ਨਾਨ ਕਰਾਉਣਾ ਸੀ ਇਸ ਮਨ। ਤਨ ਦਾ ਇਸ਼ਨਾਨ ਪਾਣੀ ਦੇ ਨਾਲ ਤੇ ਮਨ ਦਾ ਇਸ਼ਨਾਨ ਬਾਣੀ ਦੇ ਨਾਲ। ਇਹ ਗੁਰਸਿੱਖ ਨੇ ਦੋ ਕਾਰਜ ਕਰਨੇ। ਮਹਾਰਾਜ ਕਹਿੰਦੇ ਆਪੇ ਮਾਲਕ ਦੀ ਰਹਿਮਤ ਹੋਏਗੀ, ਤੂੰ ਪਰਮਾਤਮਾ ਨੂੰ ਪਾ ਲਏਗਾ। ਹਿਰਦੇ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ। ਸਾਰੇ ਪੜ੍ਹ ਦਿਓ, ਹਿਰਦੇ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ। ਕਿਤਨਾ ਸੌਖਾ ਰਾਹ ਦੱਸਿਆ। ਮਹਾਰਾਜ ਕਹਿੰਦੇ ਕੋਈ ਤੈਨੂੰ ਇਕਾਂਤ ਲੱਭਣ ਦੀ ਲੋੜ ਨਹੀਂ, ਕਿਤੇ ਭਟਕਣ ਦੀ ਲੋੜ ਨਹੀਂ, ਕਿਤੇ ਇੱਦਾਂ ਦਾ ਥਾਂ ਨਾ ਲੱਭੀ ਕਿਤੇ ਆ ਕੇ ਕਿ ਮੈਨੂੰ ਕੋਈ ਤੰਗ ਨਾ ਕਰੇ। ਮਹਾਰਾਜ ਕਹਿੰਦੇ ਰੱਬ ਦੇ ਨਾਮ ਨੂੰ ਜਪਣਾ ਹੈ, ਹਿਰਦੇ ਨਾਮ ਵਸਾਇਓ। ਕਹਿੰਦੇ ਆਪਣੇ ਹਿਰਦੇ ਵਿੱਚ ਨਾਮ ਨੂੰ ਵਸਾ ਲਈ, ਘਰ ਬੈਠੇ ਗੁਰੂ ਧਿਆਇਓ। ਕਹਿੰਦੇ ਇੱਦਾਂ ਵੀ ਤੂੰ ਰੱਬ ਨੂੰ ਪਾ ਲਏਗਾ, ਸੌਖਾ ਰਾਹ। ਹੁਣ ਗੁਰੂ ਨਾਨਕ ਪਾਤਸ਼ਾਹ ਰਹੇ ਤਾਂ ਆਪਣੇ ਘਰ ਵਿੱਚ ਨੇ, ਉਹੀ ਭੈਣ ਬੇਬੇ ਨਾਨਕੀ ਨੂੰ ਦੇਖਦੇ ਨੇ, ਆਪਣੀ ਮਾਂ ਨੂੰ ਦੇਖਦੇ ਨੇ, ਪਿਤਾ ਨੂੰ ਦੇਖਦੇ ਨੇ, ਆਪਣੇ ਪੁੱਤਰਾਂ ਦੇ ਵਿੱਚ ਬੈਠੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਚਾਰ ਸਾਹਿਬਜ਼ਾਦੇ ਨੇ, ਮਹਾਰਾਜ ਦੇ ਮਹਿਲ ਨੇ, ਮਾਤਾ ਗੁਜਰ ਕੌਰ ਨੇ, ਉਹਨਾਂ ਦੇ ਵਿੱਚ ਹੀ ਬੈਠੇ ਨੇ, ਕਿਤੇ ਨਾ ਛੱਡਿਆ ਘਰ-ਬਾਰ। ਗੁਰਬਾਣੀ ਇਸ ਚੀਜ਼ਾਂ ਨੂੰ ਨਹੀਂ ਮੰਨਦੀ ਕਿ ਘਰ-ਬਾਰ ਛੱਡ ਕੇ ਤੈਨੂੰ ਰੱਬ ਮਿਲੇਗਾ। ਇੱਥੇ ਤਾਂ ਕਹਿ ਰਹੀ ਹੈ ਘਰ ਬੈਠੇ ਗੁਰੂ ਧਿਆਇਓ। ਗੁਰਬਾਣੀ ਕਹਿਣ ਤੋਂ ਭਾਵ ਤੇਰਾ ਮਨ ਤਾਂ ਟਿਕੇਗਾ, ਤੇ ਮਹਾਰਾਜ ਆਖਦੇ ਨਹੀਂ ਤਾਂ ਮਨ ਤੇਰਾ ਨਹੀਂ ਟਿਕੇਗਾ।
ਹੁਣ ਜਦੋਂ ਬਾਣੀ ਨਾਲ ਜੁੜਿਆ ਤਾਂ ਮਹਾਰਾਜ ਕਹਿੰਦੇ ਸਾਰੀ ਮੈਲ ਹਿਰਦਾ ਤੇਰਾ ਸਾਫ਼ ਹੋ ਜਾਏਗਾ। ਜਿਹੜਾ ਪਹਿਲਾ ਬਚਨ ਪੜ੍ਹਿਆ, ਗੁਰਬਾਣੀ ਸੁਣ ਮੈਲ ਗਵਾਏ, ਸਹਿਜੇ ਹਰ ਨਾਮ ਮਨ ਵਸਾਏ। ਕਹਿੰਦੇ ਇਸ ਤਰ੍ਹਾਂ ਤੇਰੇ ਹਿਰਦੇ ਵਿੱਚ, ਮਨ ਵਿੱਚ ਪਰਮਾਤਮਾ ਦਾ ਨਾਮ ਵਸ ਜਾਏਗਾ ਜਦੋਂ ਤੂੰ ਗੁਰਬਾਣੀ ਨੂੰ ਸਰਵਣ ਕਰੇਗਾ। ਗੁਰਬਾਣੀ ਨੂੰ ਚਾਹੇ ਸਰਵਣ ਕਰ ਲਈਏ, ਚਾਹੇ ਪੜ੍ਹ ਲਈਏ, ਗੱਲ ਉਹੀ ਯਾਦ ਰੱਖਣੀ ਕਿ ਮਨ ਕਰਕੇ ਪੜ੍ਹੀਏ। ਜੇ ਅਸੀਂ ਸੁਣ ਰਹੇ ਹਾਂ, ਮਨ ਹਾਜ਼ਰ ਨਹੀਂ। ਜੇ ਅਸੀਂ ਗੁਰਬਾਣੀ ਨੂੰ ਮੁਖ ਤੋਂ ਉਚਾਰ ਰਹੇ ਹਾਂ, ਮਨ ਹਾਜ਼ਰ ਨਹੀਂ, ਕਹਿੰਦੇ ਤਾਂ ਕਰਕੇ ਤੇਰੇ ਹਿਰਦੇ ਵਿੱਚ ਨਾਮ ਨਹੀਂ ਵਸੇਗਾ। ਵਸੇਗਾ ਉਦੋਂ ਜਦੋਂ ਤੂੰ ਜੋ ਕਿਹਾ ਜਾ ਰਿਹਾ ਹੈ ਉਹਨੂੰ ਸਰਵਣ ਕਰੇਗਾ। ਸੋ ਪਾਤਸ਼ਾਹ ਦਾ ਬਚਨ ਹੈ, ਮਹਾਰਾਜ ਕਹਿੰਦੇ ਕੱਚੇ ਧਨ ਨੂੰ ਉਹ ਇਕੱਤਰ ਕਰਦੇ ਨੇ ਜਿਹੜੇ ਮਨ ਪਿੱਛੇ ਲੱਗੇ ਹੋਏ ਨੇ, ਜਿਹੜੇ ਗੁਰਮਤਿ, ਜਿਹੜੇ ਗੁਰੂ ਦੀ ਮੱਤ ਨੂੰ ਗ੍ਰਹਿਣ ਕਰਦੇ ਨੇ। ਮਹਾਰਾਜ ਕਹਿੰਦੇ ਉਹ ਸੱਚੇ ਧਨ ਨੂੰ ਇਕੱਤਰ ਕਰਦੇ ਨੇ। ਭਲਕੇ ਉਠ ਹਰ ਨਾਮ ਧਿਆਵੇ, ਮਨਮੁਖ ਭੁੱਲੇ ਸਭ ਮਰੇ ਗਵਾਰ। ਭਵ ਜਲ ਡੂਬੇ ਨ ਉਰਵਾਰ ਨ ਪਾਰ। ਸਤਿਗੁਰ ਭੇਟੇ ਪੂਰੇ ਭਾਗ, ਸਾਚ ਰਤੇ ਅਹਨਿਸ ਬੈਰਾਗ। ਕਹਿੰਦੇ ਦਿਨ ਤੇ ਰਾਤ ਉਹ ਮਾਲਕ ਦੇ ਨਾਮ ਨੂੰ ਧਿਆਉਂਦੇ ਨੇ, ਜਿਨ੍ਹਾਂ ਤੇ ਸਤਿਗੁਰੂ ਦੀ ਰਹਿਮਤ ਹੋ ਜਾਂਦੀ, ਉਹ ਸੱਚੇ ਨਾਮ ਨੂੰ ਇਕੱਤਰ ਕਰਦੇ ਨੇ। ਪਰ ਮਹਾਰਾਜ ਕਹਿੰਦੇ ਜਿਹੜੇ ਮਨਮੁਖ ਨੇ, ਭਵ ਜਲ ਡੂਬੇ ਨਾ ਉਰਵਾਰ ਨਾ ਪਾਰ। ਕਹਿੰਦੇ ਨਾ ਲੋਕ ਜੋਗੇ ਰਹਿੰਦੇ ਨਾ ਪਰਲੋਕ ਜੋਗੇ ਰਹਿੰਦੇ। ਕਿਉਂ? ਕਿਉਂਕਿ ਉਹਨਾਂ ਨੇ ਕੱਚੇ ਧਨ ਦੇ ਨਾਲ, ਜ਼ਹਿਰ ਰੂਪੀ ਧਨ ਦੇ ਨਾਲ, ਵਿਖਿਆ ਰੂਪੀ ਧਨ ਦੇ ਨਾਲ ਸਾਂਝ ਪਾਈ ਹੈ ਕਿ ਇਹ ਸਾਡਾ ਸਾਥ ਦੇਵੇਗਾ। ਪਰ ਮਹਾਰਾਜ ਕਹਿੰਦੇ ਜਿਹੜੇ ਗੁਰਮੁਖ ਨੇ, ਜਿਹੜੇ ਗੁਰਮਤਿ ਨੂੰ ਗ੍ਰਹਿਣ ਕਰਦੇ ਨੇ, ਉਹਨਾਂ ਨੂੰ ਕੇਵਲ ਤੇ ਕੇਵਲ ਭਰੋਸਾ ਨਾਮ ਰੂਪੀ ਧਨ ਤੇ ਹੈ, ਭਾਵ ਕਿ ਸੱਚੇ ਧਨ ਤੇ। ਮਹਾਰਾਜ ਕਹਿੰਦੇ ਉਹ ਦਿਨ ਰਾਤ ਮਾਲਕ ਦੇ ਨਾਮ ਨੂੰ ਜਪਦੇ ਨੇ, ਨਾਮ ਰੂਪੀ ਧਨ ਨੂੰ ਇਕੱਤਰ ਕਰਦੇ ਨੇ। ਸਭ ਕਿਛ ਸਾਚਾ ਸਾਚਾ ਹੈ ਸੋਏ। ਹਰੇਕ ਸ਼ੈ ਪਰਮਾਤਮਾ ਦੁਆਰਾ ਪੈਦਾ ਕੀਤੀ ਹੋਈ ਸੱਚੀ ਹੈ। ਉਤਮ ਬ੍ਰਹਮ ਪਛਾਣੇ ਕੋਏ। ਕਹਿੰਦੇ ਉਸ ਉੱਤਮ ਬ੍ਰਹਮ ਪਰਮਾਤਮਾ ਦੀ ਪਛਾਣ ਕੋਈ ਵਿਰਲਾ ਜਨ ਹੀ ਕਰਦਾ ਹੈ। ਸੱਚ ਸਾਚਾ ਸੱਚ ਆਪ ਦ੍ਰਿੜਾਏ, ਨਾਨਕ ਆਪੇ ਵੇਖੇ ਆਪੇ ਸੱਚ ਲਾਏ। ਉਹੀ ਪਰਮਾਤਮਾ ਦੀ ਪਛਾਣ ਕਰਦਾ ਹੈ ਜਿੱਥੇ ਪਰਮਾਤਮਾ ਆਪ ਰਹਿਮਤ ਕਰੇ, ਜਿਹਨੂੰ ਆਪ ਸੱਚ ਨਾਲ ਜੋੜ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।